ਅਕਾਲੀ ਦਲ ਵਾਰਸ ਪੰਜਾਬ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਕਤਲ ਮਾਮਲੇ ਵਿੱਚ ਸਜ਼ਾ ਭੁਗਤ ਰਹੇ ਸੰਦੀਪ ਸਿੰਘ ਸੰਨੀ ਦੀ ਚੜ੍ਹਦੀ ਕਲਾ ਲਈ ਗੁਰਦੁਆਰਾ ਸ੍ਰੀ Fatehgarh Sahib ਵਿਖੇ ਅਰਦਾਸ ਕੀਤੀ ਗਈ। ਵਾਰਸ ਪੰਜਾਬ ਪਾਰਟੀ ਦੇ ਸੀਨੀਅਰ ਆਗੂ ਲਖਵੀਰ ਸਿੰਘ ਕੋਟਲਾ ਦਾ ਕਹਿਣਾ ਹੈ ਕਿ ਪਟਿਆਲਾ jail ਵਿੱਚ ਬੰਦ ਭਾਈ ਸੰਦੀਪ ਸਿੰਘ ਸੰਨੀ ਨਾਲ ਪੁਲਿਸ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ ਹੈ, ਜੋ ਕਿ ਸ਼ਰੇਆਮ ਕਾਨੂੰਨ ਦੀ ਉਲੰਘਣਾ ਹੈ।
ਅਸੀਂ ਅੱਜ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੇ ਸਥਾਨ ਤੇ ਅਰਦਾਸ ਬੇਨਤੀ ਕੀਤੀ ਹੈ, ਕਿਉਂਕਿ ਅਸੀਂ ਇੱਥੋਂ ਇਸ ਕਰਕੇ ਸ਼ੁਰੂ ਕੀਤੀ ਹੈ। ਅਸੀਂ ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਖ-ਵੱਖ ਗੁਰੂ ਘਰਾਂ 'ਚ ਅਰਦਾਸਾਂ ਕਰੋ ਕਿ ਸਰਕਾਰੀ ਨਸ਼ੇ ਦੇ ਵਿੱਚ, ਸਰਕਾਰਾਂ ਦੇ ਨਸ਼ੇ ਦੇ ਵਿੱਚ ਪੁਲਿਸ ਆਪਣੀਆਂ ਫੀਤੀਆਂ ਲਾਉਣ ਲਈ ਬਹੁਤੇ ਇੱਦਾਂ ਦੇ ਗੈਰ ਕਾਨੂੰਨੀ ਕੰਮ ਨਾ ਕਰੇ। ਸੋ ਅਸੀਂ ਅੱਜ ਅਰਦਾਸ ਬੇਨਤੀ ਕੀਤੀ ਹੈ ਕਿ ਭਾਈ ਸੰਦੀਪ ਸਿੰਘ ਖਾਲਸਾ ਚੜ੍ਹਦੀ ਕਲਾ 'ਚ ਰਹਿਣ, ਕੌਮ ਉਹਨਾਂ ਦੇ ਨਾਲ ਹੈ, ਅਸੀਂ ਉਹਨਾਂ ਦੇ ਨਾਲ ਹੈ, ਵਾਰਸ ਪੰਜਾਬ ਜਥੇਬੰਦੀ ਵੱਲੋਂ ਅਸੀਂ ਸਾਰੇ ਨਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਜਿਹੜਾ ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਏ ਹਾਂ, ਹਰ ਸਮੇਂ ਮਹਾਰਾਜ ਦਾ ਓਟ ਆਸਰਾ ਤੱਕਦੇ ਹਾਂ, ਸਿੱਖ ਹਮੇਸ਼ਾ ਆਪਣੇ ਗੁਰੂ ਤੇ ਟੇਕ ਰੱਖਦਾ। ਉਸ ਸੰਬੰਧ ਦੇ ਵਿੱਚ ਅਸੀਂ ਵੀ ਅੱਜ ਗੁਰੂ ਸਾਹਿਬ ਜੀ ਦੇ ਦਰ ਤੇ ਆਏ ਹਾਂ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਤੇ ਭਾਈ ਮੋਤੀ ਰਾਮ ਮਹਿਰਾ ਜੀ ਇਸ ਸਥਾਨ ਤੇ ਆਏ ਹਾਂ। ਇਸ ਸਥਾਨ ਤੇ ਆ ਕੇ ਅਰਦਾਸ ਬੇਨਤੀ ਕੀਤੀ ਹੈ ਵੀ ਜਿਹੜੇ ਜ਼ਾਲਮਾਂ ਨੇ ਪਾਪ ਕੀਤਾ, ਜਿਨ੍ਹਾਂ ਨੇ ਸਾਡੇ ਨੌਜਵਾਨਾਂ ਤੇ ਬੜੇ ਕਤਲੇਆਮ ਕੀਤਾ, ਝੂਠੇ ਪੁਲਿਸ ਮੁਕਾਬਲੇ ਬਣਾ ਕੇ ਸਾਡੇ ਘਾਣ ਕੀਤਾ, ਉਹ ਜ਼ਾਲਮ ਅਫਸਰਾਂ ਨੇ ਫੇਰ ਦੁਬਾਰੇ ਇੱਕ ਜ਼ੁਲਮ ਕੀਤਾ। ਇੱਕ ਸਰਕਾਰ ਦੀ ਸਹਿ ਤੇ ਤੇ ਪ੍ਰਸ਼ਾਸਨ ਦੇ ਨਾਲ ਰਲ ਕੇ ਜਿਹੜਾ ਸੈਂਟਰਲ ਪਟਿਆਲਾ jail ਦੇ ਵਿੱਚ ਹੋਇਆ ਸਰਦਾਰ ਸੰਦੀਪ ਸਿੰਘ ਸਨੀ ਜੀ ਖਾਲਸਾ ਜੀ ਦੇ ਨਾਲ, ਉਹ ਬਹੁਤ ਹੀ ਇੱਕ ਭਿਆਨਕ ਦਰਦ ਭਰੀ ਕਹਾਣੀ ਆ। ਕੱਲ੍ਹ ਭਾਈ ਸਾਹਿਬ ਜੀ ਦੇ ਪਿਤਾ ਜੀ ਮਨਦੀਪ ਸਿੰਘ ਖਾਲਸਾ ਜੀ ਤੇ ਹਰਦੀਪ ਸਿੰਘ ਖਾਲਸਾ ਜੀ ਉਹਨਾਂ ਨੂੰ ਸੰਗਰੂਰ jail ਵਿੱਚ ਮਿਲ ਕੇ ਆਏ ਨੇ, ਕਿਉਂਕਿ ਪਟਿਆਲੇ ਤੋਂ ਸੰਗਰੂਰ ਸ਼ਿਫਟ ਕਰ ਦਿੱਤੇ ਸੀ। ਉੱਥੇ ਉਹਨਾਂ ਨੇ ਦੱਸਿਆ ਕਿ ਬਹੁਤ ਭਿਆਨਕ ਹਾਲਾਤ ਨੇ ਭਾਈ ਸੰਦੀਪ ਸਿੰਘ ਸਨੀ ਜੀ ਦੇ। ਹੋਰ ਵੀ ਬਹੁਤ ਤਰੀਕਿਆਂ ਦਾ ਤਸ਼ੱਦਦ ਕੀਤਾ, ਆਪਾਂ ਨੂੰ ਪਤਾ ਕਰਦੇ ਹੁੰਦੇ ਨੇ ਜ਼ਾਲਮ ਨੇ। ਉਹਨਾਂ ਤਸ਼ੱਦਦ ਕਰਨ ਦੇ ਬਾਵਜੂਦ ਕੋਰਟ ਦਾ ਆਰਡਰ ਸੀ ਕਿ ਇਹਨਾਂ ਨੂੰ ਜਲਦ ਤੋਂ ਜਲਦ ਫਿਜ਼ੀਕਲੀ ਇੱਕ ਤਾਂ ਪੇਸ਼ੀ ਪਵਾਈ ਜਾਵੇ ਤੇ ਦੂਜਾ ਉਹਨਾਂ ਦਾ ਜਿਹੜਾ ਡਾਕਟਰੀ ਮੁਆਇਨਾ ਕੀਤਾ ਜਾਵੇ, ਡਾਕਟਰੀ ਇਲਾਜ ਕੀਤਾ ਜਾਵੇ। ਕੋਰਟ ਦੀਆਂ ਧੱਜੀਆਂ ਉਡਾਉਂਦੇ ਹੋਏ 10 ਤਰੀਕ ਤੋਂ ਲੈ ਕੇ ਕੱਲ੍ਹ ਦੇਖ ਲਓ 17 ਤਰੀਕ ਹੋ ਗਈ, 7 ਦਿਨ ਇਸੇ ਤਰੀਕੇ ਨਾਲ ਉਹਨਾਂ ਨੂੰ ਰੱਖਿਆ ਗਿਆ। ਕੋਈ ਵੀ ਟ੍ਰੀਟਮੈਂਟ ਜਿਹੜੀ ਆ ਡਾਕਟਰੀ ਨਹੀਂ ਦਿੱਤੀ ਗਈ ਤੇ ਨਾ ਹੀ ਪਰਿਵਾਰ ਨੂੰ ਮਿਲਵਾਇਆ ਗਿਆ। ਕੱਲ੍ਹ ਜਾ ਕੇ ਪਰਿਵਾਰ ਨੂੰ ਵੀ ਮਿਲਵਾਇਆ ਤੇ ਅੱਜ ਜਿਹੜਾ ਡਾਕਟਰੀ ਸਹਾਇਤਾ ਦੇਣ ਦਾ ਉਹਨਾਂ ਨੇ ਵਾਅਦਾ ਕੀਤਾ ਸੀ। ਤੇ ਅਸੀਂ ਤਾਂ ਇਹੀ ਗੱਲ ਕਹਿੰਦੇ ਆ, ਇਹੋ ਜਿਹੇ ਜ਼ਾਲਮ ਅਫਸਰਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV। ਅਤੇ